अगर जाते तो आज वाले ना होते फिर। हाँ, ये भी ठीक है सर। ਕਿਉਂ ਨਹੀਂ ਜਾਣਾ ਚਾਹੀਦਾ ਵੀ ਲੋਕਾਂ 'ਚ? ਕੋਈ ਪ੍ਰੋਟੋਕਾਲ ਹੈ ਵੀ ਇੰਨੇ ਬੰਦੇ ਹੋਣਗੇ ਤਾਂ ਜਾਊਂਗਾ? ਯੂਥ ਬੈਠਾ ਮੇਰੇ ਮੂਹਰੇ, ਕੀ ਪਤਾ ਕਿਹਨੂੰ ਇੱਕ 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 ਬੰਦੇ ਨੂੰ ਵੀ ਕੋਈ ਗੱਲ ਸਮਝ ਆ ਗਈ, ਉਹਦੀ ਜ਼ਿੰਦਗੀ 'ਚ ਬਦਲਾਅ ਆ ਗਿਆ। ਲੈ, ਮੇਰੇ ਲਈ ਤਾਂ ਪੁੰਨ ਦਾ ਕੰਮ ਹੈ। 101 ਅਖੰਡ ਪਾਠਾਂ ਜਿੰਨਾ ਪੁੰਨ ਲੱਗ ਗਿਆ ਫਿਰ ਸਮਝ ਲਓ ਵੀ ਜੇ ਸਾਡੇ ਵਰਗੇ ਇਸ ਲੈਵਲ ਤੇ ਪਹੁੰਚ ਸਕਦੇ ਨੇ, ਤੁਸੀਂ ਕਿਉਂ ਨਹੀਂ ਪਹੁੰਚ ਸਕਦੇ ਵੀ? ਜਹਾਜ਼ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। 747, 787, 350 ਪੈਸੇਂਜਰਸ, ਉਹਨਾਂ ਦਾ ਸਮਾਨ, ਆਪਣਾ ਵਜ਼ਨ, ਲਗਭਗ 1.25 ਲੱਖ ਲੀਟਰ ਤੇਲ ਲੈ ਕੇ ਉਹ ਜਹਾਜ਼ ਉੱਡ ਜਾਂਦਾ ਹੈ। ਇੰਨੀ ਤਾਕਤ ਹੁੰਦੀ ਹੈ। ਪਰ ਜਦੋਂ ਗੇਟ ਤੇ ਲੱਗਿਆ ਖੜਾ ਹੁੰਦਾ ਏਅਰਪੋਰਟ ਤੇ, ਤਾਕਤ ਜ਼ੀਰੋ ਹੁੰਦੀ ਹੈ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ, ਪਿੱਛੇ ਹੋ ਨਹੀਂ ਸਕਦਾ, ਅੱਗੇ ਜਾ ਨਹੀਂ ਸਕਦਾ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ, ਉਹ ਉਹਨੂੰ ਐਂ ਜੇ ਕਰਕੇ, ਐਂ ਜੇ ਕਰਕੇ, ਐਂ ਸਿੱਧਾ ਕਰ ਦਿੰਦਾ। ਫਿਰ ਜਹਾਜ਼ ਨੂੰ ਰਨਵੇ ਨਜ਼ਰ ਆ ਜਾਂਦਾ। ਉਹ ਟਰੈਕਟਰ ਨੂੰ ਕਹਿੰਦਾ, "ਧੰਨਵਾਦ, ਹੁਣ ਤੂੰ ਪਰਾਂ ਹੋ ਜਾ, ਹੁਣ ਮੇਰਾ ਕੰਮ ਹੈ।" ਇਹ ਅੱਗੇ ਇੰਜਣਾਂ ਤੇ ਡਿਪੈਂਡ ਕਰਦਾ ਜਹਾਜ਼ ਦਿਆਂ ਤੇ ਕਿ ਉਹ ਦਿੱਲੀ ਵਾਲੇ ਰਨਵੇ ਤੋਂ ਉੱਡ ਕੇ 14.5 ਘੰਟਿਆਂ ਬਾਅਦ ਸਨ ਫਰਾਂਸਿਸਕੋ ਉਤਰਦਾ ਜਾਂ 35 ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ। ਇਹ ਤਾਂ ਇੰਜਣ ਉੱਤੇ ਡਿਪੈਂਡ ਕਰਦਾ। ਪਰ ਮੈਨੂੰ ਆਹ ਸਾਰੇ ਜਹਾਜ਼ ਨਜ਼ਰ ਆ ਰਹੇ ਨੇ, ਇੰਜਣਾਂ 'ਚ ਕੋਈ ਕਮੀ ਨਹੀਂ, ਬਸ ਕੋਈ ਟੀਚਰ, ਕੋਈ ਪ੍ਰੋਫੈਸਰ, ਕੋਈ ਲੈਕਚਰਰ, ਕੋਈ ਸਾਇੰਟਿਸਟ, ਕੋਈ ਲੀਡਰ ਇਹਨਾਂ ਨੂੰ ਟਰੈਕਟਰ ਬਣ ਕੇ ਇਹਨਾਂ ਸਿੱਧੇ ਕਰ ਦੇ, ਬਸ ਤਰੱਕੀਆਂ ਆਪ ਹੀ ਕਰ ਲੈਣਗੇ। ਔਰ ਕਿਸੇ ਤੇ ਨਾ ਜਾਇਆ ਕਰੋ।